ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੂਟ ਦੀ ਜਿਹੜੀ ਕਟਾਈ ਕਰਾਂਗੇ, ਨਵੇਂ ਨਵਾਂ ਸੂਟ ਆ ਜਿਹੜਾ ਤੁਸੀਂ ਦੇਖ ਰਹੇ ਹੋ, ਇਹਦੀ ਆਪਾਂ ਕਟਾਈ ਕਰਾਂਗੇ। ਇਹਦਾ ਜਿਹੜਾ ਨਾਪ ਆ ਉਹ ਤੁਸੀਂ ਆਹ ਦੇਖ ਲਓ, ਇਹਦਾ ਨਾਪ ਆ ਆ ਆਹ ਨਾਪ ਦਾ ਆਪਾਂ ਜਿਹੜਾ ਸੂਟ ਆ ਉਹ ਕੱਟ ਕਰਾਂਗੇ। ਹੁਣ ਆਪਾਂ ਪਹਿਲਾਂ ਇਹਦੇ ਵਿੱਚੋਂ ਕਮੀਜ਼ ਦੀ ਜਿਹੜੀ ਕਟਾਈ ਕਰਾਂਗੇ। ਕੱਪੜਾ ਇਦਾਂ ਆਪਾਂ ਨੇ ਵਿਛਾ ਲੈਣਾ, ਵਿਛਾ ਕੇ ਇਹਨੂੰ ਇਦਾਂ ਫੋਲਡ ਕਰ ਲੈਣਾ। ਜਿੰਨਾ ਆਪਣੀ ਲੰਬਾਈ ਹੋਊਗੀ ਓਨਾ ਆਪਾਂ ਨੇ ਇਹਦੇ ਤੇ ਨਿਸ਼ਾਨ ਲਾ ਕੇ ਇਦਾਂ ਇਹਨੂੰ ਫੋਲਡ ਕਰ ਲੈਣਾ। ਲੰਬਾਈ ਹੋਊਗੀ ਕਮੀਜ਼ ਦੀ। ਆਪਾਂ ਨੇ ਇੱਥੋਂ ਇਹਨੂੰ ਡਬਲ ਫੋਲਡ ਕਰ ਲਿਆ। ਫੋਲਡ ਕਰਕੇ ਆਪਾਂ ਨੇ ਜਿਹੜੀ ਲੈਂਥ ਆ ਉਹ ਲਗਾ ਲੈਣੀ ਹੈ ਜਿੰਨੀ ਪਹਿਲਾਂ ਆਪਣੀ ਤਿਆਰ ਰਹਿਣੀ ਆ। ਤਿੰਨ ਇੰਚ ਆਪਾਂ ਨੇ ਐਕਸਟਰਾ ਲਾ ਲੈਣਾ ਨਿਸ਼ਾਨੀਆਂ ਇਦਾਂ ਲਗਾ ਕੇ ਇੱਥੋਂ ਇਹ ਵੀ ਇੱਥੇ ਲਗਾ ਲੈਣੀਆਂ, ਸਾਰੇ ਆਪਾਂ ਨੇ ਇੱਥੇ ਲਗਾ ਲੈਣੀਆਂ ਨੇ। ਫਿਰ ਇੱਥੋਂ ਕੱਪੜਾ ਫੜ ਕੇ ਆਪਾਂ ਨੇ ਜਿਹੜਾ ਇਹਦੀ ਲੰਬਾਈ ਆ ਉਹ ਪੂਰੀ ਕਰ ਲੈਣੀ ਆ ਕੱਪੜੇ ਦੀ। ਜਿਹੜੇ ਕੱਪੜੇ ਦੀ ਲੰਬਾਈ ਆ ਆਪਾਂ ਨੇ ਉਹ ਪੂਰੀ ਤਰ੍ਹਾਂ ਸੈੱਟ ਕਰ ਲਈ ਆ, ਕਮੀਜ਼ ਦੇ ਅਕੋਰਡਿੰਗ ਆਪਾਂ ਨੇ ਰੱਖ ਲਈ ਆ ਤੇ ਤਿੰਨ ਇੰਚ ਆਪਾਂ ਨੇ ਇਹਦੇ ਵਿੱਚ ਐਕਸਟਰਾ ਰੱਖ ਲਿਆ। ਲੰਬਾਈ ਇਹ ਪੂਰੀ ਹੋ ਗਈ। ਹੁਣ ਆਪਾਂ ਇਹਦੇ ਉੱਤੇ ਜਿਹੜਾ ਘੇਰੇ ਦਾ ਨਿਸ਼ਾਨ ਇਦਾਂ ਲਗਾਵਾਂਗੇ, ਜਿੰਨਾ ਘੇਰਾ ਆਪਣਾ। ਕਮੀਜ਼ ਦਾ ਆਪਾਂ ਨੇ ਫੋਲਡ ਕਰਨ ਤੋਂ ਬਾਅਦ ਆਪਣੇ ਕੱਪੜਾ ਜਿਹੜਾ ਫੋਲਡ ਕੀਤਾਗਾ ਤੇ ਜਿਹੜੀ ਆਪਾਂ ਨੇ ਵਾਧੂ ਕੱਪੜਾ ਉਹ ਆਪਾਂ ਨੇ ਇਹਦੇ ਨਾਲ ਲੈਦਾ ਕਰ ਦੇਣਾ, ਕੱਟ ਕਰ ਦੇਣਾ ਇਹਨੂੰ ਆਪਾਂ ਨੇ ਇੱਥੋਂ। ਫਿਰ ਜਿਹੜਾ ਕਮੀਜ਼ ਆ ਆਪਾਂ ਨੇ ਉਹਦਾ ਸਾਰਾ ਨਾਪ ਵਗੈਰਾ ਆਪਾਂ ਨੇ ਸਹੀ ਲਗਾ ਲੈਣੇ ਨੇ ਨਿਸ਼ਾਨੀਆਂ। ਘੇਰਾ ਜਿਹੜਾ ਇਹਦਾ ਆਪਾਂ ਨੇ ਉਹ ਸਾਢੇ ਇੱਕੀ ਇੰਚ ਆਪਾਂ ਨੇ ਜਿਹੜਾ ਰੱਖਣਾ ਤਿਆਰ। ਨਿਸ਼ਾਨੀਆਂ ਲਗਾ ਲੈਣੀਆਂ ਨੇ ਆਪਾਂ ਨੇ ਪਹਿਲਾਂ ਘੇਰੇ ਦੀਆਂ। ਦੋ ਇੰਚ ਜਿਹੜਾ ਆਪਾਂ ਨੇ ਐਕਸਟਰਾ ਇੱਧਰ ਰੱਖਣਾ ਕੱਪੜਾ, ਇਹਦੇ ਵਿੱਚ ਆਪਾਂ ਨੇ ਜਿਹੜੀਆਂ ਪਾਈਪਿੰਗ ਜਾਂ ਕੋਰਾਂ ਜਿਹੜੀਆਂ ਵੀ ਪਾਉਣੀਆਂ ਨੇ ਉਹ ਆਪਾਂ ਪਾਉਣੀਆਂ ਨੇ ਇਹਦੇ ਵਿੱਚ। ਦੋ ਇੰਚ ਆਪਾਂ ਨੇ ਆਹ ਕੱਪੜਾ ਐਕਸਟਰਾ ਰੱਖਣਾ। ਸਾਰੇ ਆਪਾਂ ਨੇ ਇੱਥੇ ਨਿਸ਼ਾਨੀਆਂ ਲਗਾ ਲੈਣੀਆਂ ਨੇ ਐਕਸਟਰਾ ਰੱਖਣ ਤੋਂ ਬਾਅਦ। ਜਿਹੜਾ ਇਹ ਕੱਪੜਾ ਆਪਾਂ ਨੇ ਇਹਨੂੰ ਇਹਦੇ ਨਾਲੋਂ ਅੱਡ ਕੱਢ ਲੈਣਾ, ਲਾਹ ਦੇਣਾ, ਕੱਟ ਕਰ ਦੇਣਾ। ਜਿਹੜਾ ਇਹ ਕੱਪੜਾ ਆਪਾਂ ਨੇ ਫੋਲਡ ਕੀਤਾ ਹੋਇਆ, ਫਿਰ ਆਪਾਂ ਨੇ ਇਹਨੂੰ ਕੱਟਣਾ, ਫੋਲਡ ਕਰਕੇ ਨਿਸ਼ਾਨੀਆਂ ਲਾਉਣੀਆਂ ਨੇ। ਇਹਦੇ ਵਿੱਚ ਜਿਹੜੇ ਦੋਨੇ ਪੱਲੇ ਆ ਉਹ ਨਿਕਲੇ ਆਉਣਗੇ, ਫਰੰਟ ਵੀ ਤੇ ਬੈਕ ਵੀ, ਦੋਨੇ ਪੱਲੇ ਆ ਜਿਹੜੇ ਇਹਦੇ ਵਿੱਚੋਂ ਬਣ ਗਏ ਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਜਿਹੜੇ ਪੱਲੇ ਨੇ ਇਹਨਾਂ ਨੂੰ ਅੱਡ ਕਰ ਲੈਣਾ ਇੱਥੋਂ, ਫਿਰ ਕੱਟ ਕਰ ਦੇਣਾ ਇਹਨਾਂ ਨੂੰ। ਜਦੋਂ ਆਪਾਂ ਨੇ ਕਮੀਜ਼ ਨੇ ਜਿਹੜੇ ਆਪਾਂ ਕਮੀਜ਼ ਆ ਜਿਹੜਾ ਆਪਾਂ ਨੇ ਇਹਦੇ ਨਾਲੋਂ ਲਾਹ ਲਿਆ ਕੱਪੜੇ ਨਾਲੋਂ, ਤਾਂ ਆਪਾਂ ਨੇ ਜਦੋਂ ਕਾਟਾਂ ਪਾਉਣੀਆਂ ਨੇ ਇਹਦੇ ਵਿੱਚ, ਤਾਂ ਆਪਾਂ ਨੇ ਜਿਹੜੇ ਫਲਾਵਰ ਨੇ ਉਹ ਦੇਖ ਲੈਣੇ ਨੇਗੇ ਵੀ ਇੱਕ ਪਾਸੇ ਨੂੰ ਜਾਣੇ, ਜਿੱਧਰ ਦੀ ਸਾਈਡ ਆਪਾਂ ਨੇ ਗਲਾ ਰੱਖਣਾ, ਮੋਢੇ ਰੱਖਣੇ ਆ, ਕੱਟਣੇ ਆ, ਉੱਧਰਲੀ ਸਾਈਡ ਆਪਾਂ ਨੇ ਜਿਹੜੇ ਫੁੱਲ ਨੇ ਇਹ ਰੱਖਣੇ। ਜਿੱਦਾਂ ਹੁਣ ਆਹ ਪੱਲੇ ਦੇ ਪਹਿਲਾਂ ਹੀ ਆਪਣੇ ਆਪ ਇਹ ਸਹੀ ਜਾ ਰਹੇ ਨੇ, ਤਾਂ ਇਹਦਾ ਆਪਾਂ ਨੇ ਜਿਹੜਾ ਪੱਲਾ ਉਹ ਉਲਟਾਉਣਾ ਪਊਗਾ ਇੱਦਾਂ, ਜਿਹੜੇ ਉੱਧਰ ਹੀ ਜਾਣ, ਇੱਦਾਂ ਜਾਣੇ ਚਾਹੀਦੇ ਨੇ ਦੋਨਾਂ ਫੁੱਲ ਜਿਹੜੇ ਦੋਨੇ ਪੱਲੇ ਨੇ।
ਜਿਹੜੇ ਕਮੀਜ਼ ਦੇ ਪੱਲੇ ਨੇ ਉਹ ਆਪਾਂ ਨੇ ਇੱਦਾਂ ਫੋਲਡ ਕਰ ਲੈਣੇ ਨੇ। ਫੁੱਲ ਨੇ ਜਿਹੜੇ ਆਪਾਂ ਨੇ ਬਿਲਕੁਲ ਸੈੱਟ ਕਰਕੇ ਰੱਖ ਲੈਣੇ ਨੇ, ਇੱਕ ਪਾਸੇ ਨੂੰ ਰੱਖਣੇ ਨੇ। ਇੱਦਾਂ ਆਪਾਂ ਨੇ ਇਹਨੂੰ ਉਹਦੇ ਉੱਪਰ ਰੱਖ ਲੈਣਾ ਦੋਨੇ ਪੱਲੇ। ਬਿਲਕੁਲ ਸਹੀ ਤਰੀਕੇ ਨਾਲ ਜਿਹੜਾ ਕੱਪੜਾ ਸੈੱਟ ਕਰ ਲੈਣਾ ਆਪਾਂ ਨੇ। ਹੁਣ ਆਪਾਂ ਰੱਖਾਂਗੇ ਤੀਰਾ, ਛੇ ਇੰਚ ਜਿਹੜਾ ਆਪਾਂ ਨੇ ਤੀਰਾ ਰੱਖਣਾ। ਸਾਢੇ ਸੱਤ ਇੰਚ ਆਪਾਂ ਨੇ ਇੱਧਰੋਂ ਮੋਢੇ ਦਾ ਨਿਸ਼ਾਨ ਲਾ ਲੈਣਾ। ਛੇ ਇੰਚ ਆਪਾਂ ਨੇ ਇੱਥੋਂ ਫੇਰ ਰੱਖਣਾ। ਜਿੰਨੀ ਆਪਣੀ ਛਾਤੀ ਦਾ ਨਾਪ ਆ ਓਨਾ ਆਪਾਂ ਨੇ ਇੱਥੋਂ ਜਿਹੜੀ ਨਿਸ਼ਾਨੀ ਲਗਾਉਣੀ ਆ। ਕਿਸੇ ਦਾ ਵੀ ਜਿੰਨਾ ਵੀ ਜਿਹਦਾ ਹੁੰਦਾ ਓਨਾ ਹੀ ਆਪਾਂ ਨੇ ਇੱਥੋਂ ਨਿਸ਼ਾਨੀ ਲਗਾਉਣੀ ਆ। ਤੇ ਨਿਸ਼ਾਨੀ ਲਾਉਣ ਤੋਂ ਬਾਅਦ ਹੁਣ ਆਪਾਂ ਨੇ ਇੱਥੋਂ ਜਿਹੜੀ ਕਾਟ ਪਾ ਦੇਣੀ ਆ। ਇਹ ਕਾਟ ਜਿਹੜੀ ਪਾਉਣੀ ਆ ਆਪਾਂ ਇੱਕ ਇੰਚ ਦੀ ਪਾਉਣੀ ਆ। ਇਹ ਫਰੰਟ ਪੱਲੇ ਦੀ ਕਾਟ ਆ, ਬੈਕ ਪੱਲੇ ਦੀ ਆਪਾਂ ਨੇ ਇੱਥੋਂ ਪਾਉਣੀ ਆ। ਇਹ ਵੀ ਆਪਾਂ ਨੇ ਜਿਹੜੀ ਗੋਲ ਪਾਉਣੀ ਆ, ਅੱਧੇ ਇੰਚ ਦੀ ਆਪਾਂ ਨੇ ਕਾਟ ਇੱਥੋਂ ਪਾਉਣੀ ਆ। ਅੱਧੇ ਇੰਚ ਦੀ ਕਾਟ ਆਪਾਂ ਨੇ ਪਾਤੀ ਇੱਥੋਂ। ਤੇ ਹੁਣ ਆਪਾਂ ਨੇ ਜਿਹੜਾ ਪਲੇਟਾਂ ਦਾ ਨਿਸ਼ਾਨ ਲਗਾਉਣਾ, ਸਾਢੇ ਬਾਰਾਂ ਇੰਚ ਤੇ ਆਪਾਂ ਨੇ ਜਿਹੜੀਆਂ ਪਲੇਟਾਂ ਪਾਉਣੀਆਂ ਨੇ। ਸਵਾ ਵੀਹ ਇੰਚ ਆਪਣੇ ਇੱਥੋਂ ਛਾਤੀ ਦਾ ਜਿਹੜਾ ਇਹਦਾ ਨਾਪ ਆ, ਸਾਢੇ ਵੀਹ ਇੰਚ, ਸਾਢੇ ਤਿੰਨ ਇੰਚ ਤੇ ਆਪਾਂ ਨੇ ਨਿਸ਼ਾਨੀਆਂ ਲਾਉਣੀਆਂ ਨੇ ਪਲੇਟਾਂ ਦੀਆਂ। ਜਿਹੜਾ ਬਾਕਸ ਬਣਿਆ ਹੈ ਇਹਦਾ ਕਾਰਨਰ ਆ, ਇਹਦੇ ਤੋਂ ਆਪਾਂ ਨੇ ਆਹ ਪਲੇਟ ਪਾਉਣੀ ਆ। ਢਾਈ ਇੰਚ ਦਾ ਆਪਾਂ ਨੇ ਜਿਹੜਾ ਇੱਥੇ ਮਾਰਜਨ ਛੱਡਣਾ। ਢਾਈ ਇੰਚ ਤੇ ਆਪਾਂ ਨੇ ਇੱਧਰੋਂ ਇੱਧਰ ਨੂੰ ਪਾਉਣੀ ਆ। ਇੱਥੋਂ ਆਪਾਂ ਨੇ ਸੱਤ ਇੰਚ ਤੇ ਆ ਜਿਹੜੀ ਸਾਢੇ ਛੇ ਸੱਤ ਇੰਚ ਤੇ ਪਾਉਣੀ ਆ ਆਪਾਂ ਨੇ। ਬਹੁਤ ਵਧੀਆ ਜਿਹੜੀ ਫਿਟਿੰਗ ਬਣ ਕੇ ਤਿਆਰ ਹੋਊਗੀ ਜੇ ਤੁਸੀਂ ਇਸੇ ਤਰੀਕੇ ਨਾਲ ਜਿਹੜੀਆਂ ਪਲੇਟਾਂ ਪਾਓਗੇ। ਦੇਖੋ ਬਾਕਸ ਬਣ ਕੇ ਤਿਆਰ ਹੁੰਦਾ ਇੱਥੇ। ਆਹ ਦੇਖੋ, ਐਦਾਂ ਪਲੇਟਾਂ ਪਾਓਗੇ ਤਾਂ ਬਹੁਤ ਹੀ ਵਧੀਆ ਫਿਟਿੰਗ ਆ ਜਿਹੜੀ ਆਊਗੀ ਤੁਹਾਡੇ ਸੂਟ ਦੀ ਬਣ ਕੇ। ਤੇ ਅੱਧੇ ਅੱਧੇ ਇੰਚ ਦੀਆਂ ਜਿਹੜੀਆਂ ਪਲੇਟਾਂ ਹੁੰਦੀਆਂ ਨੇ ਉਹ ਪਾਉਣੀਆਂ ਨੇ। ਤੇ ਆਪਾਂ ਨੇ ਇੱਥੋਂ ਉੱਨੀ ਇੰਚ ਰੱਖਣਾ, ਅੱਧਾ ਇੰਚ ਆਪਾਂ ਜਿਹੜਾ ਐਕਸਟਰਾ ਰੱਖਾਂਗੇ, ਇੱਥੋਂ ਵੀਹ ਰੱਖਾਂਗੇ ਜੇ ਆਪਾਂ, ਇਹਨੇ ਆਪਣੇ ਆਪ ਹੀ ਉੱਨੀ ਇੰਚ ਹੋ ਜਾਣਾ। ਅੱਧਾ ਅੱਧਾ ਇੰਚ ਨਾਲ ਇੱਕ ਇੰਚ ਆ ਜਿਹੜਾ ਘੱਟ ਜੂਗਾ ਤੇ ਜਿਹੜੀ ਸਿਲਾਈ ਆਪਣੀ ਇੱਥੇ ਹੀ ਆਊਗੀ। ਪੰਦਰਾਂ ਇੰਚ ਤੇ ਜਿਹੜੀ ਆਪਾਂ ਨਿਸ਼ਾਨੀ ਲਾਵਾਂਗੇ ਫਿਟਿੰਗ ਵਾਲੀ, ਹਿੱਪ ਦਾ ਨਿਸ਼ਾਨ ਲਗਾ ਲੈਣਾ ਆਪਾਂ ਨੇ। ਆਹ ਆਪਾਂ ਨੇ ਕੱਪੜਾ ਇੱਥੇ ਐਕਸਟਰਾ ਰੱਖ ਲੈਣਾ।
ਜਿਹੜੀਆਂ ਨਿਸ਼ਾਨੀਆਂ ਨੇਗੀਆਂ ਇੱਕ ਨੇ ਤੁਸੀਂ ਨੇ ਦੂਜੀ ਸਾਈਡ ਲਗਾ ਲੈਣੀਆਂ ਨੇ ਇੱਧਰਲੀ ਸਾਈਡ, ਤੇ ਪਿਛਲੇ ਪੱਲੇ ਤੇ ਵੀ ਇਦਾਂ ਆ ਜਿਹੜੀਆਂ ਨਿਸ਼ਾਨੀਆਂ ਨੇ ਇੱਕ ਨੇ ਪਿੱਛੇ ਪੱਲੇ ਤੇ ਲਗਾ ਲੈਣੀਆਂ ਨੇ। ਹੁਣ ਜਿਹੜੀ ਆਪਾਂ ਕਾਟ ਆ ਉਹ ਪਾਵਾਂਗੇ। ਜਿਹੜੀ ਕਾਟ ਆ ਉਹ ਆਪਾਂ ਹੁਣ ਪਾਵਾਂਗੇ। ਆਪਾਂ ਨੇ ਪਹਿਲਾਂ ਪਿਛਲੇ ਪੱਲਿਆਂ ਵਾਲੀ ਜਿਹੜੀ ਕਾਟ ਆ ਉਹ ਪਾਉਣੀ ਆ। ਇਹ ਆਪਣੇ ਪਿਛਲੇ ਪੱਲੇ ਤੇ ਮੂਹਰਲੇ ਤੇ ਦੋਨਾਂ ਤੇ ਪੈ ਗਈ, ਤੇ ਇੱਕ ਪੱਲਾ ਇਹਦੇ ਵਿੱਚੋਂ ਆਪਾਂ ਨੇ ਇਦਾਂ ਕੱਢ ਦੇਣਾ, ਦੂਜਾ ਪੱਲਾ ਇਦਾਂ ਰੱਖ ਕੇ ਫਰੰਟ ਪੱਲੇ ਦੀ ਆਪਾਂ ਨੇ ਜਿਹੜੀ ਕਾਟ ਆ ਉਹ ਫੇਰ ਪਾਉਣੀ ਆ। ਇੱਥੇ ਟੱਕ ਲਾ ਲੈਣਾ ਆਪਾਂ ਨੇ, ਇੱਕ ਇੱਥੇ ਟੱਕ ਲਾ ਲੈਣਾ, ਇੱਥੇ ਵੀ ਟੱਕ ਲਾ ਲੈਣਾ। ਆਹ ਚੀਜ਼ ਤੇ ਵੀ ਆਪਾਂ ਨੇ ਜਿਹੜੇ ਟੱਕ ਲਾ ਲੈਣੇ ਨੇ। ਅੱਧੇ ਇੰਚ ਦੀ ਆਪਾਂ ਨੇ ਜਿਹੜੀ ਕਾਟ ਇੱਥੇ ਪਾ ਦੇਣੀ ਹੈ, ਮੋਢਾ ਜਿਹੜਾ ਡਾਊਨ ਕਰ ਦੇਣਾ। ਢਾਈ ਇੰਚ ਤੇ ਆਪਣਾ ਇੱਥੇ ਗਲਾ ਹੋਊਗਾ। ਹੁਣ ਆਪਾਂ ਬਾਹਾਂ ਦੀ ਜਿਹੜੀ ਕਟਿੰਗ ਉਹ ਕਰਾਂਗੇ। ਹੁਣ ਆਪਾਂ ਨੇ ਜਿਹੜੀਆਂ ਬਾਹਾਂ ਦੀ ਉਹ ਕਟਿੰਗ ਕਰਨੀ ਆ, ਇਹਦੇ ਵੀ ਆਪਾਂ ਨੇ ਜਿਹੜੇ ਫੁੱਲ ਨੇ ਉਹ ਦੇਖ ਲੈਣੇ ਨੇ ਵੀ ਆਪਣੇ ਮੋਢਿਆਂ ਦੀ ਸਾਈਡ ਜਿਹੜੇ ਉਧਰ ਨੂੰ ਜਾਣ ਫੁੱਲ। ਤੇ ਆਪਾਂ ਨੇ ਇਹਨੂੰ ਇਦਾਂ ਫੋਲਡ ਕਰ ਲੈਣਾ, ਇੱਕ ਵਾਰ ਫੇਰ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਆਪਣਾ ਜਿੰਨੀ ਵੀ ਲੈਂਥ ਆ ਉਹਦੀ ਬਾਂਹ ਦੀ ਉਹ ਆਪਾਂ ਨੇ ਜਿਹੜੀ ਇੱਥੇ ਲੈਂਥ ਲਗਾ ਲੈਣੀ ਆ। ਸਤਾਰਾਂ ਇੰਚ ਜਿਹੜੀ ਇਹਨਾਂ ਦੀ ਤਿਆਰ ਆ, ਤੇ ਢਾਈ ਇੰਚ ਆਪਾਂ ਜਿਹੜਾ ਐਕਸਟਰਾ ਰੱਖਾਂਗੇ, ਕਿਉਂਕਿ ਇਹਦੇ ਵਿੱਚ ਆਪਾਂ ਨੇ ਜਿਹੜੀਆਂ ਕੋਰਾਂ ਪਾਉਣੀਆਂ ਨੇ ਉਹ ਵੀ ਅੱਧਾ ਇੰਚ ਆਪਣੇ ਉੱਪਰ ਮੋਢਿਆਂ ਦੀ ਸਿਲਾਈ ਦੇ ਵਿੱਚ ਆ ਜਾਊਗਾ, ਤੇ ਦੋ ਇੰਚ ਜਿਹੜਾ ਆਪਣਾ ਕੋਰਾਂ ਪੈ ਜਾਣਗੀਆਂ ਇਹਦੇ ਵਿੱਚ। ਵੀਹ ਇੰਚ ਹੋ ਗਿਆ ਇਹ ਕੱਪੜਾ ਜਿਹੜਾ ਆਪਾਂ ਨੇ ਇਹਦੇ ਨਾਲੋਂ ਲਾ ਲੈਣਾ ਹੈ। ਸਵਾ ਪੰਜ ਜਿਹੜੀ ਆਪਾਂ ਨੇ ਇਹਦੀ ਮੂਹਰੀ ਲਾ ਲੈਣੀ ਆ, ਦੋ ਇੰਚ ਆਪਾਂ ਨੇ ਜਿਹੜਾ ਵਾਧੂ ਲਾ ਲੈਣਾ। ਇਧਰੋਂ ਮੋਢਾ ਜਿਹੜਾ ਆਪਾਂ ਨੇ ਦਸ ਇੰਚ ਤੇ ਰੱਖ ਲੈਣਾ, ਤਿੰਨ ਇੰਚ ਤੇ ਸਾਢੇ ਤਿੰਨ ਇੰਚ ਤੇ ਆਪਾਂ ਜਿਹੜੀ ਇਹ ਕਾਟ ਪਾਵਾਂਗੇ। ਕਾਟ ਇਸ ਤਰੀਕੇ ਨਾਲ ਪਾਉਣੀ ਆ ਤੁਸੀਂ ਨੇ ਵੀ, ਕਦੇ ਵੀ ਮੋਢਾ ਜਿਹੜਾ ਵਧੂ ਘਟੂਗਾ ਨਹੀਂਗਾ, ਬਿਲਕੁਲ ਬਹੁਤ ਵਧੀਆ ਬਣ ਕੇ ਆਊਗਾ। ਵੀ ਜਿਹੜੀ ਫਿਟਿੰਗ ਆ ਉਹ ਵੀ ਬਹੁਤ ਵਧੀਆ ਬਣ ਕੇ ਆਊ। ਅੱਧੇ ਇੰਚ ਦੀ ਜਿਹੜੀ ਆਪਾਂ ਨੇ ਇੱਕ ਦੀ ਇਹ ਕਾਟ ਪਾਉਣੀ ਆ, ਮੈਂ ਤਾਂ ਇੱਕ ਇੰਚ ਦੀ ਪਾਈ ਹੈ, ਜੇ ਛੋਟਾ ਬੱਚਾ ਤਾਂ ਤੁਸੀਂ ਜਿਹੜੀ ਅੱਧੇ ਇੰਚ ਦੀ ਵੀ ਪਾ ਸਕਦੇ ਹੋ। ਆਹ ਚੀਜ਼ ਨੂੰ ਆਪਾਂ ਨੇ ਹੁਣ ਇਹਦੇ ਨਾਲ ਜਿਹੜਾ ਮਿਲਾ ਦੇਣਾ।
ਜਿਹੜੀ ਇਹ ਮੂਹਰੇ ਕਾਟ ਪਾਉਣੀ ਆਪਾਂ ਨੇ, ਦੇਖ ਲੈਣਾ ਵੀ ਜਿਹੜੇ ਦੋਨੇ ਪੱਲੇ ਨੇ ਅੰਦਰਲੇ ਸਿੱਧੇ ਹੋਣ ਜਾਂ ਪੁੱਠੇ ਹੋਣ, ਨਹੀਂ ਤਾਂ ਜਿਹੜੀਆਂ ਦੋਨੇ ਬਾਹਾਂ ਨੇ ਉਹ ਇੱਕ ਪਾਸੇ ਦੀਆਂ ਹੀ ਬਣ ਜਾਣਗੀਆਂ। ਜਿਹੜੀ ਇਹ ਚੀਜ਼ ਆ, ਇਹਦਾ ਇਹਦਾ ਬਹੁਤ ਧਿਆਨ ਦੇਣ ਵਾਲੀ ਗੱਲ ਹੈ ਇਹ ਵੀ, ਨਹੀਂ ਜਿਹੜਾ ਸੂਟ ਆ ਉਹ ਖਰਾਬ ਹੋ ਜਾਂਦਾ। ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਨੈਕਸਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਲਵਾਰ ਦੀ ਜਿਹੜੀ ਕਟਿੰਗ ਆ ਉਹ ਦੱਸੂਗੀ ਵੀ ਕਿਵੇਂ ਕਰਨੀ ਆ ਸਹੀ ਤਰੀਕੇ ਨਾਲ, ਤੇ ਕਾਟਾਂ ਵਗੈਰਾ ਪਾਉਣੀਆਂ ਉਹਦੇ ਵਿੱਚ ਵੀ ਬਿਲਕੁਲ ਸਹੀ ਤਰੀਕੇ ਨਾਲ ਦੱਸੂਗੀ ਵੀ ਕਿੱਦਾਂ ਜਿਹੜੀ ਸਲਵਾਰ ਆ ਉਹ ਸਟ੍ਰੇਟ ਖੜੀ ਰਹਿੰਦੀ ਆ ਤੇ ਕੋਈ ਉਹਦੇ ਵਿੱਚ ਬਲ ਨਹੀਂ ਪਊਗਾ। ਤੇ ਜੇ ਤੁਹਾਨੂੰ ਮੇਰੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। Thank you so much.